ਇਹ ਮੈਲਫਾਈਡੀ ਇੰਟੈਂਸ਼ਨ ਦਾ ਆਰਡਰ ਨਜ਼ਰ ਆ ਰਿਹਾ ਸਾਨੂੰ ਅਸੀਂ ਹੁਣ ਦੋ ਕੰਮ ਕਰਾਂਗੇ ਇਸ ਆਰਡਰ ਨੂੰ ਅਸੀਂ ਹਾਈ ਕੋਰਟ ਵਿੱਚ ਤੇ ਚੈਲੰਜ ਕਰਨ ਜਾ ਹੀ ਰਹੇ ਹਾਂ ਇਕੱਲਾ ਮੈਂ ਨਹੀਂ ਚੈਲੰਜ ਕਰੂੰਗਾ ਬਹੁਤ ਸਾਰੇ ਜਿੰਨਾਂ ਦੇ ਪੋਰਟਲਸ ਤੋਂ ਇਹ ਵੀਡੀਓਜ਼ ਡਿਲੀਟ ਕੀਤੀਆਂ ਉਹਨਾਂ ਨੂੰ ਖਤਰਾ ਕਿ ਕਿਤੇ ਸਾਡੇ YouTube ਚੈਨਲਸ ਨਾ ਬੰਦ ਕਰਾ ਦਿੱਤੇ ਜਾਣ ਅਸੀਂ ਦੋਸਤੋ ਅਕਸਰ ਆਪਾਂ ਸੁਣਦੇ ਆਂ ਕਿ ਕਲਯੁਗ ਦਾ ਦੌਰ ਚੱਲ ਰਿਹਾ ਬਲਕਿ ਹੋਰ ਕਲਯੁਗ ਦਾ ਦੌਰ ਸਾਰੇ ਦੇਸ਼ ਵਿੱਚ ਹੀ ਹਾਲਾਤ ਐਸੇ ਨੇ ਲੇਕਿਨ ਪੰਜਾਬ ਦੇ ਵਿੱਚ ਇਸ ਵਕਤ ਬਹੁਤ ਜਿਆਦਾ ਜਿਹੜੀ ਸਰਕਾਰ ਆ ਉਹ ਪੁਲਿਸ ਦੀ ਹਿਫਾਜ਼ਤ ਤੇ ਉਤਰੀ ਹੋਈ ਆ ਤੁਹਾਨੂੰ ਸਭ ਨੂੰ ਪਤਾ ਕਿ ਪਿਛਲੇ ਦਿਨਾਂ ਚ ਇੱਕ ਸਿਕਸ ਆਡੀਓ ਟੇਪ ਇੱਕ ਬੜੇ ਸੀਨੀਅਰ ਆਈਪੀਐਸ ਆਫਸਰ ਦੀ ਇੱਕ ਔਰਤ ਨਾਲ ਗੱਲ ਕਰਦਿਆਂ ਦੀ ਪਬਲਿਕ ਡੋਮੇਨ ਚ ਆਈ ਕਾਫੀ ਹਾਹਾਕਾਰ ਮੱਚੀ ਸਾਰੇ ਸੋਸ਼ਲ ਮੀਡੀਆ ਪਲੇਟਫਾਰਮਸ ਉੱਤੇ ਔਰ ਉਸ ਤੋਂ ਬਾਅਦ ਉਮੀਦ ਇਹ ਕਰਦੇ ਸੀ ਸਾਰੇ ਕਿ ਸਰਕਾਰ ਜਿਹੜੀ ਆ ਇਸ ਦੀ ਸੂ ਮੋਟੋ ਕੌਗਨੀਸੈਂਸ ਲਵੇਗੀ ਆਪਣੇ ਆਪ ਹੀ ਔਰ ਉਸ ਅਫਸਰ ਨੂੰ ਲੋਕੇਟ ਕਰਕੇ ਉਹਦੇ ਖਿਲਾਫ ਬਣਦੀ ਜੋ ਜੈਨੂਨ ਕਾਨੂੰਨੀ ਕਾਰਵਾਈ ਆ ਘੱਟੋ ਘੱਟ ਕੋਈ ਪਨਿਸ਼ਮੈਂਟ ਕੋਈ ਉਹਦੀ ਚਾਰਜ ਸ਼ੀਟ ਕੋਈ ਉਹਦੀ ਪੁੱਛ ਪੜਤਾਲ ਕੁਝ ਨਹੀਂ ਹੋਇਆ ਥੋੜੇ ਦਿਨ ਠਹਿਰ ਕੇ ਇੱਕ ਸੈਕੰਡ ਸੈਕਸ ਆਡੀਓ ਟੇਪ ਫਿਰ ਹੋਰ ਆ ਜਾਂਦੇ ਉਹਦੇ ਚੋ ਕਹਿ ਰਿਹਾ ਵਾ ਕਿ ਐਂ ਜਾਪਦਾ ਜਿਵੇਂ ਕਿ ਅ ਵੀ ਆਪਾਂ ਕਿੱਥੇ ਮਿਲਾਂਗੇ ਕਿਸ ਤਰ੍ਹਾਂ ਕਰਨਾ ਵਾ ਤੇ ਤੂੰ ਐਂ ਕਰ ਘਰ ਜਾ ਕੇ ਫਟਾਫਟ ਯੂਨੀਫਾਰਮ ਉਤਾਰ ਕੇ ਤੇ ਆਪਣੀਆਂ ਫੋਟੋਆਂ ਤਸਵੀਰਾਂ ਪਾ ਬਲਕਿ ਗਰੁੱਪ ਦੇ ਵਿੱਚ ਪਾ ਦੇ ਮਤਲਬ ਕਿ ਪਹਿਲੀ ਵਾਲੀ ਆਡੀਓ ਦੇ ਵਿੱਚ ਸੀਗਾ ਕਿ ਆਪਾਂ ਤਿੰਨ ਵਿਅਕਤੀਆਂ ਨੇ ਇਕੱਠੇ ਹੋ ਕੇ ਤੇ ਜੋ ਵੀ ਕਰਨਾ ਹੈ ਔਰ ਸੈਕੰਡ ਵਿੱਚ ਆ ਰਿਹਾ ਸੀਗਾ ਕਿ ਇਹ ਜਿਹੜੀ ਤੁਸੀਂ ਫੋਟੋਆਂ ਪਾਉਣੀਆਂ ਆਪਣੀਆਂ ਇਹ ਫਟਾਫਟ ਜਾ ਕੇ ਯੂਨੀਫਾਰਮ ਉਤਾਰ ਕੇ ਗਰੁੱਪ ਵਿੱਚ ਸ਼ੇਅਰ ਕਰ ਸੋ ਕੁਐਸਚਨ ਹੀ ਆ ਰਾਈਜ਼ ਹੁੰਦਾ ਕਿ ਕੀ ਯੂਨੀਫਾਰਮ ਵਿੱਚ ਆदमी ਜਿਨ੍ਹਾਂ ਨੇ ਸਾਡੇ ਲਾਅ ਐਂਡ ਆਰਡਰ ਦੀ ਨੂੰ ਅਫੋਲਡ ਕਰਨਾ ਵਾ ਜਿਨ੍ਹਾਂ ਨੇ ਲੋਕਾਂ ਦੀ ਹਿਫਾਜ਼ਤ ਕਰਨੀ ਆ जिन्ना ने औरता दी हिफाजत करनी आ प्राइम पोजीशन ਤੇ ਪੋਸਟਿੰਗ ਤੇ ਬੈਠ ਕੇ ਕੀ ਉਹ ਇਸ ਤਰ੍ਹਾਂ ਦੇ ਇਸ ਤਰ੍ਹਾਂ ਦੀ ਹਰਕਤਾਂ ਕਰ ਸਕਦੇ ਨੇ ਵੈਸੇ ਤਾਂ ਆਪਾਂ ਨਾਰਮਲ ਕੋਈ ਵਿਅਕਤੀ ਘਰੇਲੂ ਆਦਮੀ ਆ ਆਪਾਂ ਉਹਦਾ ਵੀ ਟੋਲਰੇਟ ਨਹੀਂ ਕਰਦੇ ਪਰ ਇਹ ਤਾਂ ਆਦਮੀ ਉਹ ਨੇ ਜਿਹੜੇ ਪਾਵਰਫੁਲ ਪੋਜੀਸ਼ਨ 'ਚ ਬੈਠੇ ਨੇ ਜਿਨ੍ਹਾਂ ਨੇ ਦੂਸਰਿਆਂ ਨੂੰ ਇਨਸਾਫ ਦੇਣਾ ਵਾ ਤੇ ਜੇ ਆਪਾਂ ਦੂਸਰਿਆਂ ਨੂੰ ਇਨਸਾਫ ਦੇਣ ਦੀ ਬਜਾਏ ਆਪ ਹੀ ਸਮਾਜ ਵਿੱਚ ਗੰਦ ਫਲਾ ਰਹੇ ਆ ਤਾਂ ਫਿਰ ਉਹਦਾ ਪੰਜਾਬ ਸਰਕਾਰ ਨੂੰ ਭਗਵੰਤ ਮਾਨ ਨੂੰ ਕੇਜਰੀਵਾਲ ਜਿਹੜੇ ਕਹਿੰਦੇ ਸੀ ਤਾਂ ਇੱਕ ਲਗ ਟਾਈਪ ਪਾਰਟੀਆਂ ਆ ਅਸੀਂ ਤਾਂ ਬੜੇ ਕੱਟੜ ਇਮਾਨਦਾਰ ਆ ਅਸੀਂ ਤਾਂ ਦੇਸ਼ ਵਿੱਚ ਜੋ ਹੋ ਰਿਹਾ ਪੰਜਾਬ ਤੇ ਪੋਲਿਟਿਕਸ ਵਿੱਚ ਬਦਲਾਅ ਲੈ ਕੇ ਆਵਾਂਗੇ ਲੇਕਿਨ ਪਿਛਲੇ ਲਗਭਗ 7-8 ਦਿਨ ਤੋਂ ਸਰਾਸਰ ਚੁੱਪ ਬੈਠੇ ਚੁੱਪ ਤੱਕ ਹੀ ਬਹਿਣਾ ਸੀਗਾ ਮਤਲਬ ਕਿ ਉਲਟਾ ਜਿਹੜੇ ਲੋਕ ਸੋਸ਼ਲ ਮੀਡੀਆ ਤੇ ਪੁੱਛ ਰਹੇ ਸੀਗੇ ਸਵਾਲ ਕਰਦੇ ਸੀਗੇ ਕਿ ਕੌਣ ਹੈ ਆਫਸਰ ਕੀ ਕੀ ਆਫਸਰ ਕਮਿਸ਼ਨਰ ਪੁਲਿਸ ਲੁਧਿਆਣਾ ਹੈ ਸੁਪਨ ਸ਼ਰਮਾ ਕਿਉਂਕਿ ਉਹਦੇ ਪਹਿਲਾਂ ਵੀ ਕੰਟਰੋਵਰਸ਼ਲ ਰਿਕਾਰਡ ਹੈ ਇੱਥੇ ਜੇ ਹਾਈ ਕੋਰਟ ਨੇ ਉਹਨੂੰ ਇੱਕ ਐਨਡੀਪੀਐਸ ਕੇਸ ਵਿੱਚ 1 ਲੱਖ ਰੁਪਿਆ ਜੁਰਮਾਨਾ ਪਰਸਨਲ ਤਨਖਾਹ ਤੋਂ ਆਰਡਰ ਕੀਤਾ ਸੀਗਾ ਉਸ ਤੋਂ ਪਹਿਲਾਂ ਇੱਕ ਪੁਨੀਤ ਸੂਦ ਇੱਕ ਵੈਸਟਰਨ ਯੂਨੀਅਨ ਦਾ ਕੰਮ ਕਰਦਾ ਸੀਗਾ ਆਦਮੀ ਹੁਸ਼ਾਰਪੁਰ ਦਾ ਰਹਿਣ ਵਾਲਾ ਇੱਕ ਕਮਿਸ਼ਨਰ ਜਲੰਧਰ ਸੀ ਆਫੀਸਰ ਇਹਨੂੰ ਹੁਸ਼ਾਰਪੁਰ ਦੇ ਬਾਹਰੋਂ ਫਗਵਾੜਾ ਰੋਡ ਤੋਂ ਚੱਕ ਕੇ ਤੇ ਐਨਡੀਪੀਐਸ ਕੇਸ ਵਿੱਚ ਇਨਵੋਲਵ ਕੀਤਾ ਗਿਆ 4 ਕਰੋੜ ਰੁਪਏ ਕੈਸ਼ ਉਹਨੂੰ ਰਿਕਵਰ ਹੁੰਦਾ 1 ਕਰੋੜ ਰੁਪਿਆ ਉਹ ਚੋਂ ਪੁਲਿਸ ਵਾਲਿਆਂ ਨੇ ਰੱਖ ਲਿਆ ਜਦੋਂ ਉਹਦੇ ਤੇ ਕੋਈ ਰਿਕਵਰੀ ਨਹੀਂ ਪਈ ਕਿਉਂਕਿ ਐਨਡੀਪੀਐਸ ਦਾ ਕੰਮ ਹੀ ਨਹੀਂ ਸੀਗਾ ਉਹ ਹਾਈ ਕੋਰਟ ਪਹੁੰਚਿਆ ਹਾਈ ਕੋਰਟ ਨੇ ਹਾਈ ਕੋਰਟ ਵਿੱਚ ਜਾਣ ਕੇ ਸਰਕਾਰ ਨੇ ਕਪਰਾਟ ਤੇ ਜਾਣ ਕੇ ਕਿਹਾ ਕਿ ਅਸੀਂ ਐਨਡੀਪੀਐਸ ਦਾ ਕੇਸ ਜਿਹੜਾ ਮਾਮਲਾ ਇਹਦੇ ਖਿਲਾਫ ਵਾਪਸ ਲੈ ਲਏ। ਮਤਲਬ ਐਨਡੀਪੀਐਸ ਕੋ ਛੋਟੇ ਮੋਟੇ ਦਾ ਤਾਰਾ ਨਹੀਂ ਉਹਨੂੰ ਡੇਢ ਦੋ ਮਹੀਨੇ ਦੇ ਅੰਦਰ ਰੱਖਿਆ ਗਿਆ ਉਹਨੂੰ ਟੌਰਚਰ ਕੀਤਾ ਗਿਆ ਕੁੱਟਮਾਰ ਕੀਤੀ ਗਈ 1 ਕਰੋੜ ਰੁਪਏ ਦਾ ਖੋਲਿਆ ਲੇਕਿਨ ਜੱਜ ਸਾਹਿਬ ਨੇ ਸ਼ਾਇਦ ਉਹਦੋਂ ਪੂਰਾ ਧਿਆਨ ਨਹੀਂ ਕੀਤਾ ਉਹ ਸੀਬੀਆਈ ਦੀ ਜਾਂਚ ਮੰਗ ਰਿਆ ਸੀ ਉਹ ਅੱਜ ਵੀ ਉਹ ਲੜ ਰਿਹਾ ਇਸ ਤੋਂ ਪਹਿਲਾਂ ਵੀ ਜਦੋਂ ਇਹਨਾਂ ਦੀਆਂ ਪੋਜੀਸ਼ਨਸ ਸੀਗੀਆਂ ਜ਼ਿਲ ਉਧੇ ਬਹੁਤ ਸਾਰੀਆਂ ਕੰਪਲੇਨਸ ਆ ਕੋ ਫਰੀਦাবাদ ਦੇ ਕੁਛ ਇੱਕ ਫੈਮਿਲੀ ਸੀ ਉਹਨਾਂ ਤੋਂ ਵੀ ਐਕਸਟਰੋਸ਼ਨ ਦੀ ਕੰਪਲੇਨਟ ਚੱਲ ਰਹੀ ਹੈ ਚਲੋ ਮੈਂ ਤਾਂ ਸਿਰਫ ਇਹ ਪੁੱਛ ਰਿਆ ਸੀਗਾ ਭਗਵੰਤਪານ ਨੂੰ ਜਾਂ ਪੰਜਾਬ ਸਰਕਾਰ ਨੂੰ ਜਾਂ ਡੀਜੀਪੀ ਸਾਹਿਬ ਨੂੰ ਕਿ ਕੀ ਇਹ ਕਮਿਸ਼ਨਰ ਪੁਲਿਸ ਲੁਧਿਆਣਾ ਸੁਪਨ ਸ਼ਰਮਾ ਦੀ ਆਡੀਓ ਕੋਈ ਜਵਾਬ ਨਹੀਂ ਆਇਆ ਉਲਟਾ ਅੱਜ 7 April ਨੂੰ ਤੁਰੰਤ ਫਟਾਫਟ ਇੱਕ ਕੋਈ ਆਪਣਾ ਫਰੰਟਮੈਨ ਖੜਾ ਕੀਤਾ ਸਾਰੀ ਮੈਨੀਪੂਲੇਟਡ ਇੱਕ ਆਰਡਰ ਆ ਜੱਜ ਸਾਹਿਬ ਦਾ ਜੀਐਮਆਈਸੀ ਲੁਧਿਆਣਾ ਤੋਂ ਆਰਡਰ ਲੈ ਕੇ ਤੇਜ਼ੀ ਤੇਜ਼ੀ ਨਾਲ ਕੁਇਕਲੀ ਔਰ ਕੋਈ ਦਵਿੰਦਰ ਸਿੰਘ ਕਾਲਰਾ ਉਹ ਇਹਨਾਂ ਦਾ ਹੀ ਫਰੰਟਮੈਨ ਹੋਵੇਗਾ ਤੇ ਪਾਰਟੀ ਕਿਹਨੂੰ ਬਣਾਇਆ ਗਿਆ ਸਾਈਬਰ ਸੈੱਲ ਪੰਜਾਬ ਪੁਲਿਸ ਦਾ ਜਿਹੜਾ ਕ੍ਰਾਈਮ ਵਾਲਾ ਹੈਗਾ ਉਸ ਨੂੰ ਪਾਰਟੀ ਬਣਾ ਲਿਆ ਇੱਕ ਬਣਾ ਲਿਆ ਜੀ ਐਸਐਚਓ ਪੁਲਿਸ ਸਟੇਸ਼ਨ ਸਬਡਿਵੀਜ਼ਨ ਨੰਬਰ 4 ਅਗਰ ਕਮਿਸ਼ਨਰ ਹੈ ਤਾਂ ਉਹਦਾ ਉਹਦਾ ਹੀ ਉਹ ਐਸਐਚਓ ਹੋਵੇਗਾ ਤੇ ਫੇਸਬੁੱਕ ਤੇ ਮੈਟਾ ਟਵਿੱਟਰ ਵਗੈਰਾ ਇਹਨਾਂ ਨੂੰ ਪਾਰਟੀ ਬਣਾ ਕੇ ਤੇ ਇੱਕ ਐਕਸ ਪਾਰਟੀ ਜਿਹਨੂੰ ਕਹਿੰਦੇ ਨੇ ਕਿ ਇੱਕ ਤਰਫਾ ਆਰਡਰ ਲੈ ਲਿਆ ਗਿਆ ਔਰ ਜੱਜ ਸਾਹਿਬ ਨੇ ਆਪ ਹੀ ਬਿਨਾ ਕੋਈ ਉਸ ਆਡੀਓ ਦੀ ਫੋਰੈਂਸਿਕ ਜਾਂਚ ਕਰਾਏ ਕਿਸੇ ਲੈਬਾਰਟਰੀ ਚ ਨਹੀਂ ਭੇਜਿਆ ਕੋਈ ਉਹਨੂੰ ਤਸਦੀਕ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਉਹਨੂੰ ਤੁਰੰਤ ਜਿਹੜਾ ਇਹਨਾਂ ਨੇ ਕਹਿਤਾ ਕਿ ਇਹ ਹੋ ਸਕਦਾ ਇਹ ਲਿਖਿਆ ਇਹਦੇ ਵਿੱਚ ਆਰਡਰ ਚ ਕਿ ਇਹ ਮੋਸਟ ਲਾਈਕਲੀ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਕੰਮ ਕਰਕੇ ਤਾਂ ਆਵਾਜ਼ ਜਿਹੜੀ ਆ ਉਹਦੇ ਨਾਲ ਮੈਚ ਕੀਤੀ ਗਈ ਹੈ ਆਪਣੇ ਆਪ ਹੀ ਕਿਆਫਾ ਲਾ ਕੇ ਜੱਜ ਸਾਹਿਬ ਨੇ ਇੱਕ ਆਰਡਰ ਪਾਸ ਕਰਤਾ ਕਿ ਜਿੱਥੇ-ਜਿੱਥੇ ਸੋਸ਼ਲ ਮੀਡੀਆ ਦੇ ਪਲੈਟਫਾਰਮਸ ਤੇ ਇਹ ਵੀਡੀਓ ਚੱਲ ਰਹੀ ਹੈ ਕੁਪਤ 35 36 ਲਿੰਕ ਸੀਗਾ ਉਹਦੇ ਮੇਰਾ ਵੀ ਇੱਕ ਫੇਸਬੁੱਕ ਦਾ ਲਿੰਕ ਸੀਗਾ ਕਿ ਇਹਨਾਂ ਤੋਂ ਇਮੀਡੀਏਟਲੀ ਰਿਮੂਵ ਕੀਤੀ ਜਾਵੇ। ਔਰ ਸਾਰੇ ਉਥੋਂ ਅਗਰ ਇਹ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਕੰਮ ਸੀ ਫੇਕ ਸੀਗੀ ਜਿਵੇਂ ਕਿ ਸੈਲੀਬ੍ਰਿਟੀਜ਼ ਦੀ ਆਮ ਹੁੰਦੀਆਂ ਐਕਟਰਸ ਵਗੈਰਾ ਦੀਆਂ ਜਿਹੜੇ ਵੱਡੇ ਆਦਮੀ ਨੇ ਉਹਨਾਂ ਦੀਆਂ ਬਹੁਤ ਸਾਰੀਆਂ ਮੀਮਸ ਬਣਾਈਆਂ ਜਾਂਦੀਆਂ ਝੂਠੇ ਚਿਹਰੇ ਲਾਏ ਜਾਂਦੇ ਨੇ ਝੂਠੀਆਂ ਆਵਾਜ਼ਾਂ ਬਣਾਈਆਂ ਜਾਂਦੀਆਂ ਇਥੇ ਤਾਂ ਚਿੰਤਾ ਦੀ ਗੱਲ ਹੀ ਨਹੀਂ ਸੀ ਸਰ ਬਈ ਇਨਾ ਹੀ ਕਹਿਣਾ ਕਾਫੀ ਸੀ ਗਵਰਨਮੈਂਟ ਵੱਲੋਂ ਕਿ ਇਹ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਕੰਮ ਹੈ ਇਹ ਆਡੀਓ ਫੇਕ ਹੈ ਲੇਕਿਨ ਕਿਸੇ ਨੇ ਇਹ ਨਹੀਂ ਕਿਹਾ ਜੱਜ ਸਾਹਿਬ ਕੋਲ ਉਹ ਆਰਡਰ ਲੈ ਕੇ ਤੇ ਸਾਰੇ ਜਿਹਨੂੰ ਕਹਿੰਦੇ ਕਿ ਸੋਸ਼ਲ ਮੀਡੀਆ ਦੀ ਆਵਾਜ਼ ਨੂੰ ਗੈਗ ਕਰਤਾ ਮਤਲਬ ਇਹ ਤਾਂ ਗੱਲ ਹੋਊਗੀ ਕਿ ਉਲਟਾ ਚੋਰ कोतवाल ਨੂੰ ਡਾਂਟੇ ਮਤਲਬ ਜੱਜ ਸਾਹਿਬ ਬੈਠੇ ਤਾਂ ਹੈ ਇਨਸਾਫ ਦੇਣ ਵਾਸਤੇ ਜਿਹੜੇ ਗੁਨਾਹਗਾਰ ਲੋਕ ਉਹਨਾਂ ਨੂੰ ਸਜ਼ਾ ਦੇਣੀ ਲੇਕਿਨ ਸਜ਼ਾ ਤਾਂ ਮਿਲ ਗਈ ਜਿਹੜੇ ਸੋਸ਼ਲ ਮੀਡੀਆ ਤੇ ਐਕਟੀਵਿਸਟ ਸੀਗੇ ਜਿਹੜੇ ਵਿਚਾਰੇ ਵਿਸਲ ਬਲੋਅਰ ਸੀਗੇ ਜਿਹੜੇ ਪੁੱਛਣਾ ਚਾਹੁੰਦੇ ਸੀ ਕਿ ਕੌਣ ਹੈ ਆਫਸਰ ਔਰ ਇਹਦੇ ਨਾਲ ਹੀ ਕਨੈਕਟਡ ਉਹਨਾਂ ਦਿਨਾਂ ਦੇ ਵਿੱਚ ਹੀ ਅਮਨਦੀਪ ਕੌਰ ਦਾ ਖੁਲਾਸਾ ਹੋ ਗਿਆ ਹੁਣ ਅਮਨਦੀਪ ਕੌਰ ਜਿਹੜੀ ਕਨਸਟੇਬਲ ਫੜੀ ਗਈ ਆ ਉਹਦੇ ਕੋਲ 17 ਗ੍ਰਾਮ ਹੈਰੋਇਨ ਮਿਲੀ ਆ ਬਰਾਮਦ ਹੋਈ ਆ ਲੇਕਿਨ ਉੱਥੇ ਹੀ ਉੱਥੇ ਹੀ ਇਨਵੈਸਟੀਗੇਸ਼ਨ ਸਾਰੀ ਠੱਪ ਹੋ ਗਈ ਆ ਮੈਨੂੰ ਤਾਂ ਇਹ ਪਤਾ ਲੱਗਿਆ ਕਿ ਉੱਥੋਂ ਦੇ ਐਸਐਸਪੀ ਨੇ ਇੱਕ ਪੈਨ ਡਰਾਈਵ ਭੇਜੀ ਆ ਪੁਲਿਸ ਹੈੱਡਕਵਾਰਟਰਸ ਚੰਡੀਗੜ੍ਹ ਉਸ ਪੈਨ ਡਰਾਈਵ ਵਿੱਚ ਅਮਨਦੀਪ ਕੌਰ ਦੀ ਸਾਰੀਆਂ ਜਿੰਨੀਆਂ ਚੈਟਸ ਨੇ ਜਿੰਨੀਆਂ ਉਹਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਕਿਉਂਕਿ ਉਹ ਕਹਿ ਰਹੀ ਸੀ ਨਾਕੇ ਤੇ ਪੜੀ ਕਿ ਮੇਰੇ ਤਾਂ ਬੜੇ ਤਾਕਤਵਾਰ ਆਈਪੀਐਸ ਅਫਸਰ ਦੇ ਨਾਲ ਲਿੰਕ ਨੇ। ਉਹ ਜਿਹੜੀ ਸੈਕੰਡ ਆਡੀਓ ਆਈ ਹੈ ਉਹਦੇ ਚ ਇਹ ਕਹਿੰਦਾ ਕਿ ਜਲਦੀ ਜਲਦੀ ਯੂਨੀਫਾਰਮ ਲਾ ਤੇ ਮੈਨੂੰ ਆਪਣੀਆਂ ਫੋਟੋਆਂ ਭੇਜ ਅਸ਼ਲੀਲ ਫੋਟੋਆਂ ਗਰੁੱਪ ਦੇ ਵਿੱਚ ਪਾ ਦੇ। ਕਿਤੇ ਉਹ ਅਫਸਰ ਤੇ ਅਮਨਦੀਪ ਕੌਰ ਦੀਆਂ ਫੋਟੋਆਂ ਤਾਂ ਨਹੀਂ ਗਈਆਂ। ਦੋ ਆਈਫੋਨ ਫੜੇ ਗਏ ਨੇ ਕਿਸੇ ਨੇ ਬਾਤ ਸੁਣਿਆ ਕਿ ਅਮਨਦੀਪ ਕੌਰ ਦੀ ਇਨਵੈਸਟੀਗੇਸ਼ਨ ਕਿੱਥੇ ਹੋਈ ਹੈ। ਉੱਥੇ ਹੀ ਮਾਮਲੇ ਨੂੰ ਦਬਾ ਦਿੱਤਾ ਗਿਆ। ਥੱਪ ਕਰ ਦਿੱਤਾ ਗਿਆ। ਹੋ ਸਕਦਾ ਕਿ ਅਗਰ ਉਹ ਪੈਨ ਡਰਾਈਵ ਪਬਲਿਕ ਡੋਮੇਨ ਚ ਜਾਂਦੀ ਜਾਵੇ ਤਾਂ ਉਹਦੇ ਸਾਰੀਆਂ ਤਸਵੀਰਾਂ ਜਿਹੜੇ ਆਫਸਰਸ ਨੇ ਯੂਨੀਫਾਰਮ ਵਿੱਚ ਜਾਂ ਤਾਕਤਵਰ ਲੋਕ ਨੇ ਜਾਂ ਜਿਹੜੀਆਂ ਉਹਨਾਂ ਦੀਆਂ ਚੈਟਸ ਨੇ ਉਹ ਸਾਰੀ ਗੱਲਾਂ ਦਾ ਖੁਲਾਸਾ ਹੋ ਸਕਦਾ ਲੇਕਿਨ ਸਾਡੇ ਮੂੰਹ ਤੇ ਆਰਡਰ ਮਾਰਤਾ ਹੁਣ ਇਸ ਆਰਡਰ ਦਾ ਮਤਲਬ ਇਹ ਆ ਜੀ ਐਮ ਆਈ ਸੀ ਸਭ ਤੋਂ ਛੋਟੀ ਅਦਾਲਤ ਆ ਉਹਨਾਂ ਨੇ ਕਿਸੇ ਨੂੰ ਸਾਨੂੰ ਬੁਲਾ ਕੇ ਨਹੀਂ ਪੁੱਛਿਆ ਕਿਸੇ ਨੂੰ ਹੋਰ ਪਾਰਟੀ ਨਹੀਂ ਬਣਾਇਆ ਕਿਸੇ ਨੂੰ ਕੋਈ ਨੋਟਿਸ ਨਹੀਂ ਦਿੱਤਾ ਮੇਰੇ ਖਿਆਲ ਆਰਡਰ ਵੀ ਇੱਕ ਦਿਨਾਂ ਚ ਪ੍ਰਕਿਊਰ ਕੀਤਾ ਗਿਆ ਇਮੀਡੀਏਟਲੀ ਇਹ ਮੈਲਿਫਾਈਡ ਇੰਟੈਂਸ਼ਨ ਦਾ ਆਰਡਰ ਨਜ਼ਰ ਆ ਰਿਹਾ ਸਾਨੂੰ ਅਸੀਂ ਹੁਣ ਦੋ ਕੰਮ ਕਰਾਂਗੇ ਇਸ ਆਰਡਰ ਨੂੰ ਅਸੀਂ ਹਾਈ ਕੋਰਟ ਵਿੱਚ ਤੇ ਚੈਲੰਜ ਕਰਨ ਜਾ ਰਹੇ ਹਾਂ ਕੱਲਾ ਮੈਂ ਨਹੀਂ ਚੈਲੰਜ ਕਰੂੰਗਾ ਬਹੁਤ ਸਾਰੇ ਜਨਰਲ ਪੋਰਟਲਸ ਤੋਂ ਇਹ ਵੀਡੀਓਜ਼ ਡਿਲੀਟ ਕੀਤੀਆਂ ਉਹਨਾਂ ਨੂੰ ਖਤਰਾ ਕਿ ਕਿਤੇ ਸਾਡੇ YouTube ਚੈਨਲਸ ਨਾ ਬੰਦ ਕਰਾ ਦਿੱਤੇ ਜਾਣ ਅਸੀਂ ਬਹੁਤ ਜਲਦ ਕਿਉਂਕਿ ਛੁੱਟੀਆਂ ਨੇ ਪੰਜਾਬ ਲੈਣਾ ਹਾਈ ਕੋਰਟ ਵਿੱਚ ਅਸੀਂ ਉੱਥੇ ਇਸ ਸਾਰੇ ਇੱਕ ਮੈਲਫਾਈਡ ਆਰਡਰ ਨੂੰ ਇੱਕ ਇਰੋਨੀਅਸ ਆਰਡਰ ਨੂੰ ਇੱਕ ਅਬਾਊਟ ਵਾਟ ਕੈਨ ਆਈ ਸੇ ਇਟਸ ਟ੍ਰੈਵਸਿਟੀ ਆਫ ਜਸਟਿਸ ਟ੍ਰੈਵਸਿਟੀ ਆਫ ਜਸਟਿਸ ਇਨਸਾਫ ਨੂੰ ਤਰੂੜਿਆ ਮੋੜਿਆ ਰੋੜਿਆ ਗਿਆ ਵਾ ਔਰ ਕਿਸੇ ਦੇ ਪੱਖ ਵਿੱਚ ਕੀਤਾ ਗਿਆ ਵਾ ਇਦੇ ਚ ਇਹ ਮੋਟੀਵੇਟਿਡ ਜਿਹੜਾ ਆਰਡਰ ਇਹਨੂੰ ਅਸੀਂ ਹਾਈ ਕੋਰਟ ਵਿੱਚ ਸ਼ਾਰਟਲੀ ਚੈਲੰਜ ਕਰਨ ਜਾ ਰਹੇ ਹਾਂ ਔਰ ਮੈਨੂੰ ਪੂਰਨ ਆਸ ਹੈ ਕਿ ਇੰਦਾ ਤਾਂ ਫਿਰ ਸੋਸ਼ਲ ਮੀਡੀਆ ਦੇ ਉੱਤੇ ਕਿਸੇ ਦੀ ਆਵਾਜ਼ ਹੀ ਨਾ ਚੱਲਣ ਦੇ ਸਰਕਾਰ ਦੇ ਹੱਥ ਆ ਜੇ ਉਹ ਇੱਕ ਛੋਟਾ ਜਿਹਾ ਆਰਡਰ ਲਵੇ ਸਭ ਤੋਂ ਲੋਅਰਸਟ ਕੋਰਟ ਤੋਂ ਤੇ ਫੇਸਬੁੱਕ ਤੇ ਟਵਿੱਟਰ ਤੇ ਇੰਸਟਾਗ੍ਰਾਮ ਨੂੰ ਤੇ YouTube ਨੂੰ ਭੇਜ ਦੇਣ ਕਿ ਅਲਾ ਦੇ ਵੀਡੀਓਜ਼ ਐਂ ਤਾਂ ਫਿਰ ਕੋਈ ਸੱਚ ਕਦੀ ਲੋਕਾਂ ਦੇ ਪਬਲਿਕ ਡੋਮੇਨ ਵਿੱਚ ਨਾ ਆਵੇ ਇੱਕ ਤਾਂ ਅਸੀਂ ਹਾਈ ਕੋਰਟ ਵਿੱਚ ਚੈਲੰਜ ਕਰਾਂਗੇ ਸਾਰਡਰ ਨੂੰ ਇੱਕ ਚੀਫ ਜਸਟਿਸ ਆਫ ਪੰਜਾਬ ਰਿਆਨ ਹਾਈ ਕੋਰਟ ਨੂੰ ਕੰਪਲੇਨ ਲਿਖਣ ਲੱਗੇ ਆਂ ਜਿਨ੍ਹਾਂ ਦੇ ਟੀਵੀ ਚੈਨਲਸ ਤੋਂ ਰਿਮੂਵ ਕੀਤੀ ਗਈ ਆ ਕਿ ਇਹ ਜਿਹੜਾ ਆਰਡਰ ਆ ਇਹ ਮੈਲਫਾਈਟੀ ਆ ਇੰਟੈਂਸ਼ਨ ਨਾਲ ਗਲਤ ਹੋਇਆ ਵਾ ਕਾਲਜ ਕੀਤਾ ਗਿਆ ਵਾ ਕਿਸੇ ਨੂੰ ਲਾਹਾ ਦੇਣ ਦਾ ਫਾਇਦਾ ਕੀਤਾ ਕਿਸੇ ਨੂੰ ਪ੍ਰੋਟੈਕਟ ਕੀਤਾ ਗਿਆ ਕਿਸੇ ਨੂੰ ਸ਼ੀਲਡ ਕੀਤਾ ਗਿਆ ਇਹ ਦੋ ਕੰਮ ਅਸੀਂ ਸ਼ਾਰਟਲੀ ਕਰਨ ਜਾ ਰਹੇ ਹਾਂ ਪਰ ਇਹਦੇ ਤੋਂ ਅਗਲਾ ਦੁੱਖ ਮੈਨੂੰ ਅਫਸੋਸ ਹੈ ਇਸ ਗੱਲ ਦਾ ਕਿ ਸਾਰੀ ਆਪੋਜੀਸ਼ਨ ਛੁੱਪ ਬੈਠੀ ਆ ਉਹਦਾ ਛੋਟੀ ਛੋਟੀ ਗੱਲ ਦੇ ਉੱਤੇ ਕਿ ਬਿਜਲੀ ਨਹੀਂ ਆ ਰਹੀ ਸਕੂਲਾਂ ਵਿੱਚ ਟਾਇਲਟਾਂ ਦੇ ਉਦਘਾਟਨ ਕੀਤੇ ਜਾ ਰਹੇ ਨੇ ਉਹ ਵੀ ਗਲਤ ਹੈ ਵਸੇ ਅੱਜ ਪਤਾ ਲੱਗਿਆ ਕਿ ਇੱਕ ਫਰੀਦਕੋਟ ਦੇ ਡੀਸੀ ਨੇ ਹੁਕਮ ਪਾਸ ਕੀਤਾ ਕਿ ਜਿਹੜੇ 9ਵੀਂ ਤੋਂ ਲੈ ਕੇ 12ਵੀਂ ਜਮਾਤ ਦੇ ਬੱਚੇ ਨੇ ਉਹਨਾਂ ਨੇ 10-10 ਦੇ ਗਰੁੱਪਸ ਬਣਾਓ ਇੱਕ ਟੀਚਰ ਉਹਨਾਂ ਦੇ ਉੱਤੇ ਲਾਓ ਉਹ ਲਾਗੇ ਜਾ ਕੇ ਦੁਕਾਨਾਂ ਦੇ ਉੱਤੇ ਚੈਕਿੰਗ ਕਰਨਗੇ ਬਾਜ਼ਾਰਾਂ ਵਿੱਚ ਜਾ ਕੇ ਕਿ ਕਿਤੇ ਇਲੀਗਲ ਡਰੱਗਸ ਤਾਂ ਨਹੀਂ ਵਿਕਰੇ ਇੱਕਦਾਂ ਦਾ ਜਲੂਲ ਜਲੂਲ ਆਰਡਰ ਇਹਦਾ ਮਤਲਬ ਤੁਸੀਂ ਬੱਚਿਆਂ ਦੀ ਸਿੱਧੀ ਸਿੱਧੀ ਦੁਸ਼ਮਣੀ ਪਾਉਣ ਚੱਲੇ ਹੋ ਡਰੱਗ ਮਾਫੀਆ ਤੇ ਕਾਰਟਲ ਜਿਹੜਾ ਤਾਕਤਵਾਰਾ ਜਿਹੜਾ ਯੂਨੀਫਾਰਮ ਵਿੱਚ ਵੀ ਆ ਜਿਹੜਾ ਪੋਲਿਟਿਕਲ ਲੈਵਲ ਤੇ ਵੀ ਆ ਜਿਹੜਾ ਅਫਸਰਸ਼ਾਈਚ ਵਿੱਚ ਵੀ ਬੈਠਾ ਤੇ ਡਰੱਗ ਮਾਫੀਆ ਵੀ ਆ ਮੈਨੂੰ ਅਫਸੋਸ ਹੈ ਇਸ ਗੱਲ ਦਾ ਕਿ ਮੇਨਸਟ੍ਰੀ ਜਿਹਦੇ ਚ ਪ੍ਰਿੰਟ ਤੇਆਂ ਵੱਡੀਆਂ ਅਖਬਾਰਾਂ ਨੇ ਜਿਹਦੇ ਚ ਟੀਵੀ ਚੈਨਲਸ ਨੇ ਉਹ ਬਿਲਕੁਲ ਗੁੰਮਸ਼ੁਦਾ ਨੇ ਇਸ ਆਰਡਰ ਨੂੰ ਬੜਾ ਉਹਨਾਂ ਨੇ ਮਤਲਬ ਕੀ ਕਹਿੰਦੇ ਹਾਈਲਾਈਟ ਕੀਤਾ ਆਰਡਰ ਹੋ ਗਿਆ ਸਾਰੀਆਂ ਵੀਡੀਓਜ਼ ਲੱਖ ਗਿਆ ਸਿਕਸ ਆਡੀਓ ਟੇਪਸ ਖਤਮ ਕਰ ਦਿੱਤੀਆਂ ਲੇਕਿਨ ਜਿਹੜੀ ਸਿਕਸ ਆਡੀਓ ਟੇਪਸ ਜਦੋਂ ਆਈ ਜਦ ਤੱਕ ਇਹ ਆਰਡਰ ਨਹੀਂ ਆਇਆ ਤਿੰਨ ਚਾਰ ਦਿਨ ਦਾ ਸਮਾਂ ਲੱਗਾ ਉਹਦੇ ਬਾਰੇ ਕਿਸੇ ਨੇ ਖਬਰ ਨਹੀਂ ਛਾਪੀ ਕਿਸੇ ਟੀਵੀ ਚੈਨਲ ਨੇ ਸੋ ਇਥੋਂ ਇੱਕ ਤਾਂ ਗੱਲ ਸਾਫ਼ ਹੋ ਗਈ ਕਿ ਸਾਰਾ ਪੰਜਾਬ ਦਾ ਜਿਹੜਾ মিডিਆ ਹੈ ਉਹ ਭਗਵੰਤ ਮਾਨ ਦੀ ਸਰਕਾਰ ਨੇ ਬਿਲਕੁਲ ਬੀਜੇਪੀ ਦੀ ਮੋਦੀ ਦੀ ਤਰਜ਼ ਤੇ ਦਬਾਇਆ ਹੋਇਆ ਪੰਜਾਬ ਚ ਉਥੇ ਕਹਿੰਦੇ ਨੇ ਕਿजरीवाल ਸਾਹਿਬ ਕੀ ਇਹ ਤਾਂ ਗੂਦੀ মিডিਆ ਬਣਾ ਦਿਆ ਹੈ ਕਿ ਪੰਜਾਬ ਦੇ ਵਿੱਚ ਕੇਜੀ মিডিਆ ਨਹੀਂਗਾ ਕਿ ਆਮ ਆਦਮੀ ਪਾਰਟੀ ਨੇ ਇਸ মিডিਆ ਨੂੰ ਪੂਰਾ ਕਬਜ਼ੇ ਚ ਨਹੀਂ ਲਿਆ ਕਿ ਜਿਹੜੀ ਕੋਈ ਖਬਰ ਹੀ ਨਹੀਂ ਲੱਗਦੀ ਔਰ ਮੈਂ ਰੋਜ਼ ਆਪਣੇ ਰਿਟਨ ਸਟੇਟਮੈਂਟਸ ਪ੍ਰੈਸ ਰਿਲੀਜ਼ ਭੇਜਦਾ ਕਾਫੀ ਵੈਲਿਊਏਬਲ ਕਾਫੀ ਆਥੈਂਟਿਕ ਸਾਰੇ ਤੱਥ ਨਾਲ ਲਿਖ ਕੇ ਪਰ ਕਿਤੇ ਟਾਵਾਂ ਟੱਲਾ ਕੋਈ ਅਖਬਾਰ ਲਾਉਂਦਾ ਨਹੀਂ ਲੇਕਿਨ ਉਹ ਲਾਉਂਦੇ ਨਹੀਂ ਕਿ ਇੱਕ ਤਾਂ মিডিਆ ਦੇ ਤੇ ਮੈਨੂੰ ਦੁੱਖ ਅਫਸੋਸ ਤੇ ਰੰਜਾ ਕਿ ਯਾਰ ਇਸ ਲੈਵਲ ਤੱਕ ਨਾ ਤੁਸੀਂ ਜਾਓ ਨਾ ਐਟਲੀਸਟ ਤੁਸੀਂ ਚੌਥਾ ਸਤਮ ਮੰਨੇ ਗਿਓ ਡੈਮੋਕ੍ਰੇਸੀ ਦਾ ਪਿਲਰ ਮੰਨਦੇ ਆ ਤੁਹਾਨੂੰ ਲੋਕੀ ਤੁਰਦੇ ਲੋਕੀ ਯਕੀਨ ਕਰਦੇ ਕਿ ਹਾਂ ਯਾਰ মিডিਆ ਸਾਨੂੰ ਗੱਲ ਕੋ ਸੱਚੀ ਦੱਸੇਗਾ ਤੇ ਆਪਾਂ ਸਾਰਾ ਕੁਝ ਉਹਨੂੰ ਜਿਹੜਾ ਹੈ ਉਸ ਨੂੰ ਠੱਕ ਦਿੰਨੇ ਆ ਔਰ ਜਿਹੜੀਆਂ ਬੇਤੁਕੀਆਂ ਖਬਰਾਂ ਨੇ ਜਿਹੜੀਆਂ ਪ੍ਰੋ ਐਸਟੈਬਲਿਸ਼ਮੈਂਟ ਖਬਰਾਂ ਨੇ ਇਸ ਅਫਸਰ ਨੂੰ ਜਿਹੜੀਆਂ ਬਚਾਉਣ ਦੀਆਂ ਯਤਨਨ ਹੋ ਰਹੇ ਨੇ ਉਹਨੂੰ ਤੁਸੀਂ ਬਹੁਤ ਹਾਈਲਾਈਟ ਕਰ ਮਾਨੂੰ ਆਪੋਜੀਸ਼ਨ ਦੇ ਵੀ ਬਹੁਤ ਅਫਸੋਸ ਹੈ ਸਾਰੀਆਂ ਪਾਰਟੀਆਂ ਦੇ ਮਤਲਬ ਤੁਸੀਂ ਛੋਟੇ ਛੋਟੇ ਗੱਲ ਦੇ ਉੱਤੇ ਬੋਲਦੇ ਹੋ ਤੁਸੀਂ ਕਟਾਰੂ ਚੱਕਤੇ ਨਹੀਂ ਬੋਲੇ ਚਾਜ ਨਾ ਕੋਈ ਵੀ that was also a very immoral act by a minister ਕਟਾਰੂ ਚੱਕ ਨੇ ਇੱਕ ਨੌਜਵਾਨ ਨੂੰ ਐਕਸਪੋਇਟ ਕੀਤਾ ਉਹਦੀ ਵੀਡੀਓ ਮੈਂ ਪਬਲਿਕ ਡੋਮੇਨ 'ਚ ਨਹੀਂ ਪਾਈ ਉਹਦੀ ਵੀਡੀਓ ਮੈਂ ਪੰਜਾਬ ਦੇ ਉਸ ਵਕਤ ਦੇ ਗਵਰਨਰ ਸਾਹਿਬ ਨੂੰ ਮਿਲਿਆ ਉਹਨਾਂ ਨੇ ਉਸ ਵੀਡੀਓ ਨੂੰ ਚੰਡੀਗੜ੍ਹ ਦੀ ਫੋਰੈਂਸ ਦੁਬਾਰਾ ਜਿਹੜੀ ਫੋਰੈਂਸਿਕ ਲੈਬ ਚੰਡੀਗੜ੍ਹ ਦੀ ਸੀ ਉਹਨੇ ਵੀਡੀਓ ਨੂੰ ਤਸਦੀਕ ਕੀਤਾ ਕਿ ਇਹ ਵੀਡੀਓ ਬਿਲਕੁਲ authentic genuine ਐਡੀਟਿਡ ਨਹੀਂ ਗਈ ਲੇਕਿਨ ਉਹਦੇ ਤੇ ਕੋਈ ਐਕਸ਼ਨ ਨਹੀਂ ਔਰ ਕਦੇ ਚੀਫ ਮਿਨਿਸਟਰ ਨੇ ਕਿਸੇ ਝਾੜੂ ਵਾਲੇ ਬੰਦੇ ਦੇ ਅਫਸਰ ਨੇ ਕਿਸੇ ਡੀਜੀਪੀ ਨੇ ਜਾਂ ਕਿਸੇ ਪੋਲਿਟੀਕਲ ਕੇਜਰੀਵਾਲ ਜਾਂ ਹੋਰ ਜਿਹੜੇ ਇਹਨਾਂ ਦੇ ਫਿਰਦੇ ਨੇ ਇਸ ਵੇਲੇ ਪੰਜਾਬ ਦੇ ਵਿੱਚ ਕਿਸੇ ਨੇ ਇੱਕ ਦਿਨ ਵੀ ਕਿਸੇ ਮੀਡੀਆ ਨੇ ਪੁੱਛਿਆ ਨਹੀਂ ਕਿ ਕਟਾਰੂ ਚੱਕ ਬਾਰੇ ਤੁਹਾਡਾ ਕੀ ਕਹਿਣਾ ਜਾਂ ਕੋਈ ਸਫਾਈ ਦੇਣਾ ਚਾਹੁੰਦੇ ਨੋ ਨਾ ਹੀ ਪਿਛਲੇ 7-8 ਦਿਨ ਤੋਂ ਇਸ ਅਫਸਰ ਬਾਰੇ ਕੌਣ ਆ ਪਤਾ ਤਾਂ ਲੱਗਣਾ ਚਾਹੀਦਾ ਲੋਕਾਂ ਨੂੰ ਕਿ ਕੌਣ ਆ ਜਿਹੜਾ ਵਰਦੀਆਂ ਦੇ ਵਿੱਚ ਬੈਠ ਕੇ ਟੌਪ ਪੋਜੀਸ਼ਨ ਤੇ ਬੈਠ ਕੇ ਔਰਤਾਂ ਨੂੰ ਐਕਸਪਲੋਇਟ ਕਰਦਾ ਅਸ਼ਲੀਲ ਗੱਲਾਂ ਕਰਦੇ ਨੇ ਔਰ ਹੋ ਸਕਦਾ ਵਾ ਕਿ ਜਿਹੜੀ ਅਮਨਦੀਪ ਕੌਰ ਫੜੀ ਗਈ ਹੈ ਡਰਗ ਜਿਹੜੀ ਕਨਸਟੇਬਲ ਕੀ ਉਹਦੇ ਨਾਲ ਵੀ ਕਨੈਕਸ਼ਨ ਸੀ ਕਿਉਂਕਿ ਇੱਕ ਕਨਸਟੇਬਲ ਏਡੀ ਜ਼ੁਰਤ ਕਰਕੇ 2 ਕਰੋੜ ਰੁਪਏ ਦਾ ਘਰ ਬਣਾ ਕੇ ਤੇ ਥਾਰ ਤੇ ਪਤਾ ਨਹੀਂ ਕਿਹੜੀਆਂ ਵਰਨਾ ਤੇ ਵੱਡੀਆਂ ਵੱਡੀਆਂ ਗੱਡੀਆਂ 'ਚ ਘੁੰਮਦੀ ਹੋਵੇ ਪੋਸਿਬਲ ਨਹੀਂ ਨਿਕਾ ਅਕਸਰ ਉਹਦੀਆਂ ਤਾਰਾਂ ਉੱਤੇ ਤੱਕ ਪਾਵਰਫੁਲ ਕੋਰੀਡੋਰਸ ਵਿੱਚ ਜੁੜੀਆਂ ਹੋਣਗੀਆਂ ਲੇਕਿਨ ਉਹ ਜਾਂਚ ਨੂੰ ਉੱਥੇ ਠੱਪ ਕਰ ਦਿੱਤਾ ਗਿਆ ਸੋ ਮੈਂ ਤਾਂ ਅੱਜ ਤੁਹਾਡੇ ਨਾਲ ਸਿਰਫ ਜਿਹੜੀ ਮੈਂ ਗੱਲ ਸ਼ੁਰੂ 'ਚ ਕਹੀ ਸੀ ਕਿ ਕਾਲ ਯੁਗ ਦਾ ਦੌਰ ਹੈ ਮਤਲਬ ਜੁਡੀਸ਼ਰੀ ਬੈਠੇ ਤਾਂ ਨਿਆਂ ਦੇਣ ਵਾਸਤੇ ਆ ਨਾ ਤੇ ਉਹ ਤਾਂ ਪੁਲਿਸ ਵਾਲਿਆਂ ਨੂੰ ਤੇ ਦੋਸ਼ੀਆਂ ਨੂੰ ਪ੍ਰੋਟੈਕਟ ਕਰ ਲਈ ਹੈ ਔਰ ਆਰਡਰ ਐ ਪਾਸ ਕੀਤਾ ਕਾੜੀ-ਕਾੜੀ ਦੇ ਵਿੱਚ ਅਗਰ ਇਹ ਦਵਿੰਦਰ ਸਿੰਘ ਕਾਲੜਾ ਕੋਲ ਉਹਦੇ ਹਾਣੇ ਦਾ ਅਗਰ ਇਹ ਚੈੱਕ ਕਰੋਗੇ ਤਾਂ ਡੈਫੀਨਿਟਲੀ ਉਸੇ ਪੁਲਿਸ ਆਫਸਰ ਦਾ ਫਰੰਟਮੈਨ ਨਿਕਲੇਗਾ ਉਹਦੇ ਵੱਲੋਂ ਇਹ ਮੋਟੀਵੇਟਿਡ ਇੱਕ ਕਲਿੱਕੇਸ਼ਨ ਪਾਏਗੀ ਔਰ ਮੈਨੂੰ ਥੋੜਾ ਅਫਸੋਸਨਾ ਕਹਿਣਾ ਪੈ ਰਿਹਾ ਕਿ ਪਤਾ ਤਾਂ ਇਹ ਲੱਗ ਰਿਹਾ ਵਾ ਕਿ ਜਿਹੜੇ ਜੱਜ ਸਾਹਿਬ ਨੇ ਆਰਡਰ ਪਾਸ ਕੀਤਾ ਉਹਦੇ ਵੀ ਇਸ ਦੋਸ਼ੀ ਪੁਲਿਸ ਵਾਲੇ ਨਾਲ ਤਲਕਾਤ ਨੇ ਕਿਸ ਤਰ੍ਹਾਂ ਦੇ ਤਲਕਾਤ ਨੇ ਕੀ ਲਿੰਕ ਨੇ ਇਹ ਤਾਂ ਹੁਣ ਗਵਰਨਮੈਂਟ ਪੰਜਾਬ ਦੀ ਜਦੋਂ ਇਨਕੁਆਇਰੀ ਕਰੇਗੀ ਉਹਦਾ ਖੁਲਾਸਾ ਹੋਵੇਗਾ ਇਹਦੇ ਦਰਮਿਆਨ ਇੱਕ ਸੁਪਰੀਮ ਕੋਰਟ ਦੇ ਲਾਇਰ ਨੇ ਨikhil sharaf nikhil nikhil saraf ਉਹਨਾਂ ਨੇ ਬਾਕਾਇਦਾ ਤੌਰ ਤੇ ਪੰਜਾਬ ਸਰਕਾਰ ਨੂੰ ਲਿਖਤੀ ਕੰਪਲੇਂਟ ਵੀ ਭੇਜੀ ਸੀ ਕਈ ਰੀ ਕਹਿੰਦੇ ਨੇ ਕਿ ਸਾਡੇ ਕੋਲ ਤਾਂ ਕੋਈ ਕੰਪਲੇਂਟ ਹੀ ਨਹੀਂ ਆਈ ਉਹਨਾਂ ਨੇ ਹੋਮ ਮਿਨਿਸਟਰ ਆਫ ਇੰਡੀਆ ਨੂੰ ਵੀ ਕੰਪਲੇਂਟ ਭੇਜੀ ਤੀ ਹੈ ਔਰ ਉਸਨੇ ਚੀਫ ਮਿਨਿਸਟਰ ਪੰਜਾਬ ਨੂੰ ਕੰਪਲੇਂਟ ਪੇਟੀ ਆਖਬਾਰਾਂ ਚ ਕਿਤੇ ਪੜਿਆ ਮਾੜਾ ਜਿਹਾ ਉਹ ਹੋਮ ਡਿਪਾਰਟਮੈਂਟ ਨੂੰ ਫਾਰਵਰਡ ਕਰ ਦਿੱਤੀ ਮਤਲਬ ਇੰਨਾ ਨਾਰਮਲ ਜੀ ਗੱਲ ਆ ਵੀ ਚਲੋ ਕੋਈ ਗੱਲ ਨਹੀਂ ਜੇ ਇੱਕ ਪੁਲਿਸ ਵਾਲਾ ਯੂਨੀਫਾਰਮ ਵਿੱਚ ਕਹਿੰਦਾ ਮੈਂ ਥਰੀ ਸਮ ਕਰਨਾ ਤੇ ਔਰਤਾਂ ਨਾਲ ਰੇਟ طے ਕਰ ਰਿਹਾ ਕਿ ਨਹੀਂ ਮੈਂ ਤੇਰੇ ਕੋ ਦੂੰਗਾ 20000 ਔਰ ਜੋ ਤੇਰੇ ਵਾਲੀ ਅਗਲੀ ਵਾਲੀ ਹੈ ਉਹ ਅਨਟ੍ਰੇਨਡ ਹੈ ਉਸ ਨੂੰ ਦੂੰਗਾ 10000 ਉਹ ਕਹਿੰਦੀ ਨਹੀਂ 50000 ਤੂੰ ਘੱਟ ਨਹੀਂ ਅਸੀਂ ਲੈਣਾ ਕਹਿੰਦਾ ਚੰਗਾ 30 ਨਹੀਂ ਤੇ ਫਿਰ ਮੈਂ 32 ਕਰ ਦੇਣਾ ਉਹ ਕਹਿੰਦੀ ਇਹ ਤਾਂ ਚਿੰਦੀ ਚੋਰ ਵਾਲੀ ਬਾਤ ਹੋ ਗਈ ਮਤਲਬ ਇਹ ਗਵਰਨਮੈਂਟ ਵਾਸਤੇ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ ਕਟਾਰੂ ਚੱਕ ਕੋਈ ਅਸ਼ਲੀਲ ਪੁਣਾ ਕਰਦਾ ਨੌਜਵਾਨ ਨੂੰ ਐਕਸਪਲੋਇਟ ਕਰਦਾ ਕੋਈ ਪ੍ਰੋਬਲਮ ਨਹੀਂ ਹੈਗੀ ਮਤਲਬ ਇਹ ਤਾਂ ਰੂਟੀਨ ਹੈ ਨਾ ਵਾਸਤੇ ਆ ਸਾਡੇ ਪੰਜਾਬ ਦੀ ਸਰਕਾਰ ਦੇ ਇਸ ਵਕਤ ਦੇ ਹਾਲਾਤ ਨੇ ਔਰ ਜਿਹੜਾ ਸਕੂਲਾਂ ਦਾ ਉਹ ਗਾਰਟਨ ਤੌਬਾ ਮੇਰੀ 25000 ਨਹੀਂ ਪੱਥਰ ਰੱਖਣ ਜਾ ਰਹੇ ਨੇ ਮਤਲਬ ਗੁਸਲਖਾਨਿਆਂ ਦਾ ਆ ਟਾਇਲਟਸ ਦਾ ਕਿਸੇ ਨੇ ਚਾਰ ਦਿਵਾਰੀ ਬਣਾਈ 3 ਸਾਲ ਪਹਿਲਾਂ ਬਣੀ 2 ਸਾਲ ਪਹਿਲਾਂ ਬਣੀ ਇਰੈਸਪੈਕਟਿਵ ਔਰ ਹੁਕਮ ਜਾਰੀ ਕਰ ਦਿੱਤੇ ਨੇ ਕਿ ਫਟਾਫਟ ਨਹੀਂ ਪੱਥਰ ਕਿ ਨਹੀਂ ਪੱਥਰਾਂ ਦੇ ਨਾਲ ਪੰਜਾਬ ਸਰਕਾਰ ਆਪਣੀ ਉਪਲਬਧੀ ਲੋਕਾਂ ਤੱਕ ਪਹੁੰਚਾ ਸਕੇਗੀ ਕਿਉਂਕਿ ਜਿਹੜੇ ਉੱਥੇ ਸਕੂਲਾਂ 'ਚ ਪੜ੍ਹਦੇ ਬੱਚੇ ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਸਾਰਿਆਂ ਨੂੰ ਪਤਾ ਕਿ ਕਿਦੋਂ ਬਾਉਂਡਰੀ ਵਾਲ ਮਿਲਦੀ ਸੀ ਕਿਹੜੇ ਵੇਲੇ ਕਲਾਸਰੂਮ ਬਣਾਇਆ ਸੀ ਆ ਤਾਂ ਇਹ ਮੇਰੇ ਹਿਸਾਬ ਨਾਲ ਜਿਵੇਂ ਹਿੱਲ ਗਈ ਹੁੰਦੀ ਨਾ ਸਰਕਾਰ ਬਿਲਕੁਲ ਬੁੰਦਲ ਗਈ ਹੁੰਦੀ ਆ ਘਬਰਾਹਟ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਆ ਔਰ ਮੈਂ ਅੰਤ ਵਿੱਚ ਇਹ ਕਹਿਣਾ ਕਿ ਯੁੱਧ ਨਸ਼ੇ ਵਿਰੁੱਧ ਇਹ ਫੇਕ ਮੰਨਿਆ ਜਾਵੇਗਾ ਜਦ ਤੱਕ ਅਮਨਦੀਪ ਕੌਰ ਦੀ ਫੇਅਰ ਐਂਡ ਇੰਪਾਰਸ਼ਲ ਇਨਵੈਸਟੀਗੇਸ਼ਨ ਪਬਲਿਕ ਡੋਮੇਨ 'ਚ ਨਾ ਰੱਖੀ ਜਾਵੇ ਕਿ ਉਹਦੇ ਆਈਫੋਨਸ ਵਿੱਚੋਂ ਕਿਹਦੇ-ਕਿਹਦੀ ਚੈਟਸ ਮਿਲੀਆਂ ਕਿਹਦੇ-ਕਿਹਦੀ ਤਸਵੀਰਾਂ ਮਿਲੀਆਂ ਔਰ ਇਹ ਜਿਹੜਾ ਆਈਪੀਐਸ ਆਫਸਰ ਹੈ ਕੋਣ ਹੈ ਇਹ ਇਸ ਇਹ ਕਿਹੜੀ ਔਰਤ ਨਾਲ ਗੱਲ ਕਰ ਰਹੀ ਸੀ ਕਿਉਂਕਿ ਉਹ ਕਹਿ ਰਿਹਾ ਕਿ ਯੂਨੀਫਾਰਮ ਲਾ ਕੇ ਛਿੱਤੀ-ਛਿੱਤੀ ਫੋਟੋ ਵਾ ਇਹਦਾ ਮਤਲਬ ਉਹ ਪੁਲਿਸ ਵਾਲੀ ਕੋਈ ਔਰਤ ਲੜਕੀ ਹੈ ਕਿ ਉਹ ਮਨਦੀਪ कौर ਸੀਗੀ ਜਾਂ ਕੋਈ ਹੋਰ ਹੈ ਇਹ ਸਾਰੀਆਂ ਗੱਲਾਂ ਦਾ ਜਵਾਬ ਪੰਜਾਬ ਦੇ ਲੋਕ ਮੰਗਦੇ ਨੇ ਭਗਵੰਤ ਸਿੰਘ ਮਾਨ ਚਲੋ ਕੇਜਰੀਵਾਲ ਨੂੰ ਤਾਂ ਅਸੀਂ ਕੀ ਕਹਿਣਾ ਉਹ ਤਾਂ ਬਾਹਰ ਦਾ ਬੰਦਾ ਵਾ ਉਹਦਾ ਹੁਣ ਧੱਕੇ ਨਾਲ ਸਾਡੇ ਪੰਜਾਬ ਤੇ ਕਬਜ਼ਾ ਕਰ ਰਹੇ ਨੇ ਤੁਹਾਨੂੰ ਤਾਂ ਜ ਔਰ ਮੈਂ ਆਪੋਜੀਸ਼ਨ ਨੂੰ ਮੇਰੇ ਹੱਥ ਛੋੜ ਕੇ ਬੇਨਤੀ ਕਿ ਦੇਖੋ ਠੀਕ ਹੈ ਮੈਨੂੰ ਪਤਾ ਇਦਾਂ ਤਾਕਤਵਰ ਅਫਸਰਾਂ ਦੇ ਸਾਰੇ ਲੀਡਰਾਂ ਦੇ ਨਾਲ ਸੰਬੰਧ ਹੁੰਦੇ ਮੈਨੂੰ ਵੀ ਅਪਰੋਚ ਕੀਤਾ ਗਿਆ ਵਾ ਯਾਨੀ ਕਿ ਮੈਨੂੰ ਅਪਰੋਚ ਨਹੀਂ ਕੀਤਾ ਪਰ ਜਿਹੜੀ ਗੱਲ ਇਨਸਾਫ ਦੀ ਹੈ ਜਿਹੜੀ ਗੱਲ ਠੀਕ ਹੈ ਉਹ ਅਸੀਂ ਕਰਨ ਤੋਂ ਪਿੱਛੇ ਨਹੀਂ ਹਟਣਾ ਮੈਂ ਦੀ ਆਪੋਜੀਸ਼ਨ ਦੇ ਸਾਰੇ ਸਾਰੀਆਂ ਪਾਰਟੀਆਂ ਦੇ ਆਪਣੇ ਕੁਲੀਗਸ ਨੂੰ ਹੱਥ ਛੋੜ ਕੇ ਬੇਨਤੀ ਹੈ ਕਿ ਆ ਜਿਹੜੇ ਪੱਖ ਦੇ ਮਸਲੇ ਨੇ ਇਦਾਂ ਦੇ ਇੰਪੋਰਟੈਂਟ ਜਿਹਦੇ ਚ ਪਾਵਰਫੁਲ ਪੁਲਿਸ ਆਫਸਰਸ ਔਰ ਪਾਵਰਫੁਲ ਡਰੱਗ ਮਾਫੀਆ ਐਂਡ ਯੂਨੀਫਾਰਮ ਮੇਬੀ ਦੇ ਆਰ ਕਨ ਕੀ ਅਸੀਂ ਪੰਜਾਬ ਦੇ ਲੋਕਾਂ ਨੂੰ ਇਹਦੇ ਬਾਰੇ ਸੱਚ ਜਾਣਨ ਦਾ ਅਧਿਕਾਰ ਨਹੀਂਗਾ ਇਹਦਾ ਮਤਲਬ ਅਸੀਂ ਆਪੋਜੀਸ਼ਨ ਜਿਹੜੀ ਆ ਅਸੀਂ ਘਬਰਾਹਟ ਵਿੱਚ ਹਾਂ ਜਾਂ ਅਸੀਂ ਡਰਦੇ ਹਾਂ ਕੁਝ ਤਾਂ ਹੈ ਬਾਈ ਆਰ ਆ ਵੀ ਕੰਪਰੋਮਾਈਜ਼ਡ ਇੰਟਾਇਰ ਆਪੋਜੀਸ਼ਨ ਆਮ ਸੇਇੰਗ ਨਾਟ ਟਾਕਿੰਗ ਅਬਾਊਟ ਐਨੀ ਵਨ ਪਾਰਟਿਕੂਲਰ ਲੀਡਰ অর ਨਾਟ ਟਾਕਿੰਗ ਅਬਾਊਟ ਵਨ ਪਾਰਟਿਕੂਲਰ ਪਾਰਟੀ ਇਹ ਪੰਜਾਬ ਦੇ ਲੋਕ ਸਾਰੇ ਗੱਲ ਦਾ ਦੰਗਾਈ ਤੱਕ ਇਸ ਸੱਚ ਨੂੰ ਜਾਣਨਾ ਚਾਹੁੰਦੇ ਆ ਯਾਦ ਰਹੇ ਕਿ ਇਸ ਆਰਡਰ ਨੂੰ ਅਸੀਂ ਬਹੁਤ ਜਲਦ ਹਾਈ ਕੋਰਟ ਚੈਲੰਜ ਕਰਾਂਗੇ ਔਰ ਚੀਫ ਜਸਟਿਸ ਪੰਜਾਬ ਨਾਣਾ ਹਾਈ ਕੋਰਟ ਨੂੰ ਆ ਜਿਹੜਾ ਹੈ ਕੰਪਲੇਨ ਕਰਾਂਗੇ ਔਰ ਇਸ ਹਾਈ ਕੋਰਟ ਵਿੱਚ ਮੰਗ ਕਰਾਂਗੇ ਅਸੀਂ ਹੁਣ ਉਹਨਾਂ ਨੇ ਆਪੇ ਮੌਕਾ ਦਿੱਤਾ ਕਬਰਾਚਾਂ ਦੇ ਕੋਰਟ ਲੈ ਲਿਆ ਕਾੜੀ ਕਾੜੀ ਦੇ ਵਿੱਚ ਛੇਤੀ ਛੇਤੀ ਕਿ ਜਲਦੀ ਕਰ ਦਿਓ ਡਿਲੀਟ ਕਰ ਦਿਓ ਡਿਲੀਟ ਕਰ ਦਿਓ ਅਸੀਂ ਉੱਥੇ ਮੰਗ ਕਰਨੀ ਆ ਕਿ ਜਿਹੜੀ ਇਹ 6 ਦੀ ਦੋ ਆ ਗਿਆ ਹੁਣ ਇਹ ਜਿਹੜੀਆਂ 6 ਆਡੀਓਜ਼ ਆਈਆਂ ਨੇ ਇਹਨਾਂ ਦੀ ਕਿਸੇ ਜਿਹੜੀ ਫੋਰੈਂਸਿਕ ਲੈਬ ਹੈ ਕਿਸੇ ਸਰਕਾਰ ਦੀ ਚੰਡੀਗੜ੍ਹ ਵਾਲੀ ਉਹਦੇ ਤੋਂ ਇਹਨੂੰ ਤਸਦੀਕ ਕਰਾਇਆ ਜਾਵੇ ਕਿ ਇਹ ਕੀ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਕੰਮ ਹੈ ਜਾਂ ਇਹ ਜੇਨੂਇਨ ਆਡੀਓਜ਼ ਨੇ ਅਗਰ ਉਹ ਜੇਨੂਇਨ ਨੇ ਤਾਂ ਫੇ ਪੰਜਾਬ ਸਰਕਾਰ ਨੂੰ ਇਸ ਤਰ੍ਹਾਂ ਦੇ ਅਫਸਰ ਨੂੰ ਬੇਨਕਾਬ ਕਰਕੇ ਉਹਦੇ ਖਿਲਾਫ ਉਹਨੂੰ ਸਸਪੈਂਡ ਕਰਨਾ ਚਾਹੀਦਾ ਉਹਦੇ ਖਿਲਾਫ ਉਹਨੂੰ ਚਾਤਸ਼ੀਕ ਕਰਨਾ ਚਾਹੀਦਾ ਇੱਕ ਪ੍ਰੋਪਰ ਐਫਆਈਆਰ ਲੋਜ ਹੋਣੀ ਚਾਹੀਦੀ ਔਰ ਫਰਦਰ ਇਨਵੈਸਟੀਗੇਸ਼ਨ ਕਿਸੇ ਇੰਪਾਰਸ਼ਲ ਏਜੰਸੀ ਨੂੰ ਦੇਣੀ ਚਾਹੀਦੀ ਤਾਂਕਿ ਇਹ ਜਿਹੜੇ ਵੱਡੇ ਪੁਲਿਸ ਵਾਲੇ ਨੇ ਤੇ ਡਰੱਗ ਮਾਫੀਆ ਦਾ ਕਿਤੇ ਇਹਨਾਂ ਦਾ ਆਪਸ ਵਿੱਚ ਕੋਈ ਡੇਰਾ ਕਨੈਕਸ਼ਨ ਤਾਂ ਨਹੀਂ ਇਹ ਮੈਂ ਸਿਰਫ ਪੁੱਛ ਹੀ ਰਿਹਾ ਸਾਰਾ ਕੁਝ ਔਰ ਮੈਂ ਪਾਈਓ ਪੁੱਛ ਰਿਹਾ ਕਿ ਕੀ ਇਹ ਅਫਸਰ ਇਹ ਮਾਦਾ ਅਧਿਕਾਰ ਸਾਡਾ ਹੈ ਨਾ ਪੁੱਛਣ ਦਾ ਕਿ ਇਹ ਆਫਸਰ ਕਿਹੜਾ ਤੇ ਆਡੀਓ ਜਿਹੜੀ ਹੈ ਕਿਹਦੀ ਆ ਰਹੀ ਹੈ ਸਾਰੀ ਸੋ ਮੇਰੇ ਵੀਰੋ ਇਹ ਅੱਜ ਦਾ ਬੜਾ ਇੰਪੋਰਟੈਂਟ ਇਸ਼ੂ ਸੀਗਾ ਇਸ਼ੂਸ ਤਾਂ ਬਹੁਤ ਹੋਰ ਨੇ ਲੇਕਿਨ ਇਹ ਬਹੁਤ ਇੰਪੋਰਟੈਂਟ ਇਸ਼ੂ ਆ ਇਹ ਸਾਡੇ ਪੰਜਾਬ ਦੀ ਜਿਹੜੀ ਪੁਲਿਸ ਆ ਉਹਦੇ ਅਕਸ ਨਾਲ ਜੁੜਿਆ ਹੋਇਆ ਮਾੜਾ ਕੰਮ ਤਾਂ 1 2 4 5 10 ਅਫਸਰ ਕਰਦੇ ਹੋਣਗੇ ਬਦਨਾਮ ਤਾਂ ਸਾਰੀ ਪੁਲਿਸ ਹੋ ਰਹੀ ਹੈ ਥੱਲੇ ਬਹੁਤ ਚੰਗੇ ਬੰਦੇ ਬੈਠੇ ਨੇ ਜਿਹੜੇ ਵਿਚਾਰੇ ਲੋਅਰ ਪੁਲਿਸ ਸੰਗਦੇ ਉਹ ਤਾਂ ਬਹੁਤ ਚੰਗੇ ਨੇ ਉਹ ਤਾਂ ਵਿਚਾਰੇ 24 ਘੰਟੇ ਡਿਊਟੀ ਕਰਦੇ ਨੇ ਬੜੇ ਇਮਾਨਦਾਰ ਆਫਸਰਸ ਬੈ ਜਿਹੜੇ ਆਪਟ ਕਰਦੇ ਕਿ ਕੋਈ ਗੱਲ ਹੀ ਨਹੀਂ ਜੀ ਲਿਓ ਅਸੀਂ ਚੱਕ ਥਲ ਕਰ ਦਿੰਨੇ ਗੱਲ ਹੀ ਕੋਈ ਨਹੀਂ ਗਈ ਉਹਨਾਂ ਨੂੰ ਪ੍ਰਾਈਮ ਪੋਜੀਸ਼ਨ ਤੇ ਬੈਠਾ ਕੇ ਸਾਰੀ ਪੁਲਿਸ ਫੋਰਸ ਦੇ ਖਿਲਾਫ ਮੈਂ ਸਟੇਟਮੈਂਟ ਦੇ ਰਿਹਾ ਬਿਲਕੁਲ ਵੀ ਮੈਂ ਕਹਿ ਰਿਹਾ ਹਾਂ ਕਿ ਇਸ ਆਫਸਰ ਨੂੰ ਆਇਡੈਂਟੀਫਾਈ ਕਰਕੇ ਦੇਦੇ ਖਿਲਾਫ ਪ੍ਰੋਪਰ ਐਕਸ਼ਨ ਹੋਣਾ ਚਾਹੀਦਾ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ